ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਪੰਤਾਲੀ ਦਿਨ ਤੋਂ ਲੈ ਕੇ ਸੱਠ ਪੈਂਹਠ ਦਿਨ ਦੇ ਲਗਭਗ ਹੋ ਚੁੱਕੀ ਹੈ, ਕਿਉਂਕਿ ਝੋਨੇ ਦੀ ਜਿਹੜੀ ਟਰਾਂਸਪਲਾਂਟ ਦਾ ਕੰਮ ਸੀਗਾ ਉਹ ਇੱਕ ਜੂਨ ਤੋਂ ਜਿਹੜਾ ਸਟਾਰਟ ਹੋ ਚੁੱਕਿਆ ਸੀਗਾ ਬਠਿੰਡਾ ਏਰੀਏ ਦੇ ਵਿੱਚ ਸਭ ਤੋਂ ਪਹਿਲਾਂ, ਠੀਕ ਹੈ, ਬਠਿੰਡਾ, ਮੁਕਤਸਰ, ਫਰੀਦਕੋਟ, ਅਤੇ ਉਸ ਏਰੀਏ ਦੇ ਵਿੱਚ ਝੋਨਾ ਅਗੇਤਾ ਲੱਗਿਆ, ਠੀਕ ਹੈ, ਪੈਂਹਠ ਪੈਂਹਠ ਸੱਤਰ ਸੱਤਰ ਦਿਨ ਦੇ ਲਗਭਗ ਝੋਨਾ ਹੈਗਾ। ਕੁਛ ਕੁ ਏਰੀਏ ਦੇ ਵਿੱਚ ਪੰਤਾਲੀ ਪੰਜਾਹ ਦਿਨ ਦਾ ਝੋਨਾ ਹੈਗਾ। ਹਰ ਸਾਲ ਕਿਸਾਨ ਭਰਾ ਐਨ ਪੀ ਕੇ ਵਰਤਦੇ ਆ, ਠੀਕ ਹੈ। ਵਿੱਚ ਕਿਸਾਨ ਭਰਾ ਕਹਿੰਦੇ ਬਈ ਐਨ ਪੀ ਕੇ ਫੰਗੀਸਾਈਡ 'ਚ, ਇਨਸੈਕਟੀਸਾਈਡ ਦੇ ਵਿੱਚ, ਸੁੰਡੀ ਵਾਲੇ, ਤੇਲੇ ਵਾਲੇ ਵਿੱਚ, ਹੈ ਨਾ, ਅਤੇ ਇਹਨਾਂ ਦੇ ਵਿੱਚ ਜਾਂ ਕੋਈ ਵੀ ਹੋਰ ਆਪਾਂ ਕਰਦੇ ਹੈਗੇ ਆ ਐਨ ਪੀ ਕੇ, ਹੈ ਨਾ, ਉਹਦਾ ਸਪਰੇਹਾਂ ਦੇ ਵਿੱਚ ਸੁੰਡੀ ਤੇਲੇ ਵਾਲੀ ਫੰਗੀਸਾਈਡ ਦੇ ਵਿੱਚ ਰਲਾਉਣ ਦੇ ਨਾਲ ਕਹਿੰਦੇ ਫਟ ਜਾਂਦਾ, ਕੰਮ ਘੱਟ ਕਰਦਾ, ਠੀਕ ਹੈ। ਤੁਹਾਡਾ ਇੱਕ ਸਪਰੇਅ ਨਾਲ ਸਰੂਗਾ, ਤੁਸੀਂ ਚਾਹੇ ਸੁੰਡੀ ਵਾਸਤੇ ਕਰਦੇ ਹੋ, ਭਾਵੇਂ ਤੇਲੇ ਵਾਸਤੇ ਕਰਦੇ ਹੋ, ਠੀਕ ਹੈ, ਭਾਵੇਂ ਤੁਸੀਂ ਉਹਦੇ ਵਿੱਚ ਕੁਛ ਹੋਰ ਮਿਲਾ ਕੇ ਕਰ ਦੋ, ਤੀਸਰਾ ਚੌਥਾ ਪ੍ਰੋਡਕਟ, ਠੀਕ ਹੈ, ਕੋਈ ਤੁਹਾਡਾ ਘੋਲ ਨਹੀਂ ਫਟੂਗਾ। ਸੁੰਡੀ ਵਾਸਤੇ ਚਾਹੇ ਇੱਕ ਪੈਣ ਨੌ ਵਰਤਦੇ ਹੋ, ਚਾਹੇ ਤੁਸੀਂ ਕੋਰਾਜਨ ਫੇਮਟ ਕੂਮੀ ਵਰਤਦੇ ਹੋ, ਭਾਵੇਂ ਕਸਟੋਡੀਆ ਵਰਤਦੇ ਹੋ ਫੰਗੀਸਾਈਡ ਦੇ ਵਿੱਚ, ਚਾਹੇ ਐਮੀ ਸਟਾਰ ਵਰਤਦੇ ਹੋ, ਠੀਕ ਹੈ, ਤੇਲੇ ਦੇ ਵਿੱਚ ਚੈਸ ਸ਼ੀਨ, ਭਾਵੇਂ ਤੁਸੀਂ ਉਹਦੇ ਵਿੱਚ ਪੈਕਸਾਲੋਨ ਵਰਤਦੇ ਹੋ। ਉਹਦੇ ਵਿੱਚ ਕਈ ਵਾਰ ਕਿਸਾਨ ਭਰਾ ਕਹਿੰਦੇ ਵੀ ਜਿਹੜਾ ਐਨ ਪੀ ਕੇ ਹੁੰਦਾ, ਪੋਟਾਸ਼ ਹੁੰਦਾ, ਹੈ ਨਾ, ਅਸੀਂ ਪਾਉਂਦੇ ਹਾਂ ਤਾਂ ਸਾਨੂੰ ਕੰਮ ਘੱਟ ਮਿਲਦਾ, ਸਾਨੂੰ ਇਕੱਲੇ ਕਰਨ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਪ੍ਰੋਡਕਟ ਦਾ ਨਾਮ ਹੈ amrit, ਦਵਾਈ ਹੈਗੀ ਆ ਆਧੁਨਿਕ ਕ੍ਰੌਪ ਕੇਅਰ ਦੀ, ਅਤੇ ਪਿਛਲੇ ਤਿੰਨ ਚਾਰ ਸਾਲ ਤੋਂ ਮੇਰੇ ਕਾਫੀ ਕਿਸਾਨ ਭਰਾ ਜਿਹੜੇ ਵਰਤ ਵੀ ਰਹੇ ਹੈਗੇ ਆ, ਚੰਗੇ ਝਾੜ ਵੀ ਆ ਰਹੇ ਹੈਗੇ ਆ, ਕਿਉਂਕਿ ਉਹ ਦੋ ਤਰੀਕਿਆਂ ਨਾਲ ਕੰਮ ਕਰਦੀ ਹੈਗੀ ਹੈ, ਭਾਵੇਂ ਸੀਡ ਟਰੀਟਮੈਂਟ ਲਾ ਲਈਏ, ਭਾਵੇਂ ਰੂਟ ਟਰੀਟਮੈਂਟ ਲਾ ਲਈਏ, ਹਰ ਸਾਲ ਚੰਗੇ ਝਾੜ ਆਉਂਦੇ ਹੈਗੇ ਆ, ਹਰ ਸਾਲ ਚੰਗੀ ਫਸਲ ਚੱਲਦੀ ਹੈਗੀ ਹੈ। ਪਰ ਜਦੋਂ ਫਸਲ ਪੰਜਾਹ ਦਿਨ ਦੀ, ਪਚਵੰਜਾ ਦਿਨ ਦੀ, ਕਹਿਣ ਦਾ ਭਾਵ ਜਦੋਂ ਫਸਲ ਪੰਜਾਹ ਪਚਵੰਜਾ ਦਿਨ ਤੋਂ ਪਲੱਸ ਹੁੰਦੀ ਹੈ, ਉਹਦੀਆਂ ਦੋ ਸਪਰੇਹਾਂ ਸਿਫਾਰਸ਼ ਹੈਗੀਆਂ ਨੇ। ਜੇ ਤੁਹਾਤੋਂ ਦੋ ਨਹੀਂ ਹੁੰਦੀਆਂ ਹੈਗੀਆਂ, ਇੱਕ ਸਪਰੇਅ ਤੁਸੀਂ ਗੋਭ ਦੇ ਵਿੱਚ ਕਰਨੀ ਹੈਗੀ ਆ। ਪਿਓਰ ਔਰਗੈਨਿਕ ਹਰਬਲ ਪ੍ਰੋਡਕਟ ਹੈਗਾ, ਠੀਕ ਹੈ। ਉਹਨੇ ਕੰਮ ਪੋਟਾਸ਼, ਠੀਕ ਹੈ, ਦੇ ਵਾਂਗ ਹੀ ਕੰਮ ਕਰਨਾ। ਕੋਈ ਵੀ ਤੁਸੀਂ ਐਨ ਪੀ ਕੇ ਵਰਤਦੇ ਹੋ, ਚਾਹੇ ਉਹਦੇ ਵਿੱਚ ਯੂਰੀਆ ਆਉਂਦੀ, ਚਾਹੇ ਉਹਦੇ ਵਿੱਚ ਪੋਟਾਸ਼ ਆਉਂਦਾ, ਚਾਹੇ ਉਹਦੇ ਵਿੱਚ ਫਾਸਫੋਰਸ ਡੀ ਏ ਪੀ ਆਉਂਦਾ, ਭਾਵੇਂ ਉਹਦੇ ਵਿੱਚ ਸਲਫਰ ਆਉਂਦਾ ਹੈਗਾ। ਅਤੇ ਜਦੋਂ ਤੁਸੀਂ ਨੇ ਉਹ ਵਰਤਣਾ ਹੈਗਾ, ਜਿੰਨੀ ਖੁਰਾਕ ਤੁਹਾਡੀ ਜ਼ਮੀਨ ਦੇ ਵਿੱਚ ਪਈ ਹੈਗੀ ਆ, ਉਹਨੇ ਖੁਰਾਕ ਝੰਡੇ ਪੱਤੇ ਨੂੰ ਪ੍ਰਦਾਨ ਕਰਨੀ ਹੈਗੀ ਆ। ਅਤੇ ਜਿੰਨੀ ਮੰਨ ਲਾ ਜਦੋਂ ਝੋਨਾ ਪੈਪ ਬਣ ਜਾਂਦੀ ਹੈ ਝੋਨੇ ਦੀ, ਝੋਨਾ ਗੋਭ 'ਚ ਆ ਜਾਂਦਾ, ਠੀਕ ਹੈ, ਉਸ ਤੋਂ ਬਾਅਦ ਛਿੱਟਾ ਜਿਹੜਾ ਬਾਹਰ ਨੂੰ ਮੁੰਜਰ ਜੋ ਵੀ ਮਰਜ਼ੀ ਕਹਿ ਲਓ ਹੈ ਨਾ, ਇਹ ਝੋਨੇ ਦੀ ਜਿਹੜੀ ਮੁੰਜਰ ਹੈਗੀ ਹੈ ਬਾਹਰ ਆਉਂਦੀ ਹੈ, ਪੋਲੀਨੇਸ਼ਨ ਹੁੰਦਾ ਹੈਗਾ, ਉਦੋਂ ਜੇ ਕੋਈ ਵੀ ਸਟਰੈਸ ਉਹਨੂੰ ਪੈਂਦੀ ਹੈਗੀ ਆ, ਉਹ ਉਹਨੂੰ ਸਟਰੈਸ ਨਹੀਂ ਪੈਣ ਦਿੰਦਾ। ਦਾਣਾ ਚਮ ਚਮਤਕਾਰ ਬਣਦਾ ਹੈਗਾ ਅਤੇ ਦਾਣਾ ਵਜ਼ਨਦਾਰ ਬਣਦਾ ਹੈਗਾ। ਕਹਿਣ ਦਾ ਭਾਵ ਵੀ ਦਾਣਾ ਸੋਹਣਾ ਬਣਦਾ ਹੈਗਾ। ਉਹ ਈਲਡ ਐਮਰਜੈਂਸਰ ਹੈਗਾ, ਠੀਕ ਹੈ, ਈਲਡ ਦੇ ਉੱਪਰ ਕੰਮ ਕਰਦਾ ਹੈਗਾ। ਮੇਰੇ ਕਹਿਣ ਮੁਤਾਬਕ, ਠੀਕ ਹੈ, ਇੱਕ ਜਾਂ ਦੋ ਕਿੱਲਿਆਂ ਦਾ ਤੁਸੀਂ ਨੇ ਵਰਤਣਾ ਹੈਗਾ। ਉਸ ਦੀ ਡੋਜ਼ ਹੈਗੀ ਆ ਜੋ ਦੋ ਸੌ ਐਮ ਐਲ ਪ੍ਰਤੀ ਏਕੜ ਦੀ ਡੋਜ਼ ਹੈਗੀ ਆ, ਠੀਕ ਹੈ। ਕੋਈ ਬਾਹਲਾ ਖਰਚਾ ਨਹੀਂ, ਚਾਰ ਪੰਜ ਸੌ ਰੁਪਈਏ ਜਿਹੜਾ ਕਿੱਲੇ ਦਾ ਖਰਚਾ ਹੈਗਾ ਉਹਦਾ। ਝੋਨੇ ਦੀ ਫਸਲ ਦੇ ਵਿੱਚ ਗੋਹ ਸਮੇਂ ਵੀ ਤੁਸੀਂ ਉਹਦੀ ਸਪਰੇਅ ਕਰ ਸਕਦੇ ਹੈਗੇ ਹੋ, ਠੀਕ ਹੈ, ਗੋਹ ਤੋਂ ਪਹਿਲਾਂ ਵੀ ਸਪਰੇਅ ਕਰ ਸਕਦੇ ਹੋ। ਜੇ ਤੁਸੀਂ ਗੋਹ ਤੋਂ ਪਹਿਲਾਂ ਸਪਰੇਅ ਕਰੋਗੇ, ਜਿੱਥੇ ਤੁਹਾਡਾ ਝੋਨਾ ਉੱਚਾ ਨੀਵਾਂ ਹੈਗਾ, ਝੋਨੇ ਦੇ ਵਿੱਚ ਕਿਸੇ ਵੀ ਤੱਤ ਦੀ ਕਮੀ ਹੈਗੀ, ਉਹਨੇ ਜ਼ਮੀਨ ਦੇ ਵਿੱਚੋਂ ਜਿੰਨੀ ਖੁਰਾਕ ਪਈ ਹੈਗੀ ਹੈ, ਜ਼ਮੀਨ ਦੇ ਵਿੱਚੋਂ ਪੂਰਨ ਤੌਰ 'ਤੇ ਖੁਰਾਕ ਲੈ ਕੇ ਦੇਣੀ ਹੈਗੀ ਆ। ਉਹਦਾ ਅਸੀਂ ਆਲੂਆਂ ਦੇ ਉੱਪਰ, ਮਿਰਚ ਦੇ ਉੱਪਰ, ਝੋਨੇ ਦੇ ਉੱਪਰ, ਕਣਕ ਦੇ ਉੱਪਰ ਬਹੁਤ ਹੀ ਸੋਹਣੇ ਬੰਪਰ ਰਿਜ਼ਲਟ ਜਿਹੜੇ ਮੈਂ amrit ਦੇ ਲਏ ਹੈਗੇ ਤਿੰਨ ਚਾਰ ਸਾਲ ਤੋਂ। ਅਸੀਂ ਆਪਦੇ ਖੇਤਾਂ ਦੇ ਵਿੱਚ ਵੀ ਅਤੇ ਸਾਡੇ ਕਿਸਾਨ ਵੀ ਜਿਹੜੇ ਉਸ ਪ੍ਰੋਡਕਟ ਨੂੰ ਵਰਤ ਰਹੇ ਹੈਗੇ ਆ। ਉਹਦੀ ਖਾਸੀਅਤ ਇਹੀ ਹੈਗੀ ਆ ਵੀ ਜਿਹੜੀ ਮਰਜ਼ੀ ਦਵਾਈ ਦੇ ਨਾਲ ਤੁਸੀਂ ਰਲਾ ਲਓ, ਠੀਕ ਹੈ, ਇਕੱਲਾ ਕਰਨ ਦੀ ਉਹਨੂੰ ਜਿਹੜੀ ਨੌਬਤ ਹੀ ਨਹੀਂ ਆਉਂਦੀ। ਚਾਹੇ ਸੁੰਡੀ ਵਾਸਤੇ ਕਰਦੇ ਹੋ, ਚਾਹੇ ਤੇਲੇ ਵਾਸਤੇ ਕਰਦੇ ਹੋ, ਠੀਕ ਹੈ, ਚਾਹੇ ਉੱਲੀ ਵਾਲਾ ਕਰਦੇ ਹੋ, ਠੀਕ ਹੈ। ਕਈ ਵਾਰ ਨਾ ਮੈਂ ਐਨ ਪੀ ਕੇ ਨੂੰ ਮਾੜਾ ਨਹੀਂ ਕਹਿੰਦਾ, ਐਨ ਪੀ ਕੇ ਦੇ ਬਰੋਬਰ ਕੰਮ ਕਰਦਾ, ਪਰ ਉਹ ਜਿਹੜੀ ਮਰਜ਼ੀ ਤੁਸੀਂ ਪੈਸਟੀਸਾਈਡ ਦੇ ਵਿੱਚ ਉਹਨੂੰ ਮਿਕਸ ਕਰਕੇ ਕਰ ਲਓਗੇ, ਕੋਈ ਤੁਹਾਡੀ ਦਵਾਈ ਨਹੀਂ ਫਟਣੀ ਹੈਗੀ, ਠੀਕ ਹੈ। ਦੋ ਸੌ ਐਮ ਐਲ ਉਹਦੀ ਜਿਹੜੀ ਡੋਜ਼ ਹੈਗੀ ਆ, ਅਤੇ ਪਿਛਲੇ ਸਾਲ ਕੁਛ ਕਿਸਾਨ ਭਰਾਵਾਂ ਨੇ ਢਾਈ ਸੌ ਐਮ ਐਲ ਤੱਕ ਵੀ ਪਾਇਆ ਤਾਂ ਵੀ ਵਧੀਆ ਰਿਹਾ। ਵਿੱਚ ਕਿਸਾਨਾਂ ਭਰਾਵਾਂ ਨੇ ਦੋ ਸੌ ਐਮ ਐਲ ਪਾਇਆ, ਉਹਨਾਂ ਦੇ ਵੀ ਵਧੀਆ। ਕਹਿਣ ਦਾ ਮਤਲਬ ਦੋ ਸੌ ਐਮ ਐਲ ਦੇ ਨਾਲ ਤੁਹਾਡਾ ਜਿਹੜਾ ਕੰਮ ਚੱਲ ਸਕਦਾ। ਕੁਛ ਕੁ ਵਾਹਣ ਦੇ ਵਿੱਚ ਵਰਤ ਕੇ ਦੇਖਿਓ ਅਤੇ ਬਹੁਤ ਹੀ ਸੋਹਣੇ ਜਿਹੜੇ ਉਹਦੇ ਰਿਜ਼ਲਟ ਹੈਗੇ ਆ।